ਸਤਿ ਸ਼੍ਰੀ ਅਕਾਲ ਜੀ, welcome to my channel, welcome to my vlog। ਤੁਸੀਂ ਦੇਖ ਸਕਦੇ ਹੋ ਅੱਜ ਕੰਮਾਂ ਕਾਰ ਮੁੰਡੇ ਬੈਠੇ ਨੇ, ਕੰਮ ਜਿਹੜਾ ਹੈ ਚੱਲ ਰਿਹਾ, ਕਹੀਆਂ ਪਈਆਂ ਨੇ, ਮੀਂਹ ਵਾਲਾ ਮੌਸਮ ਆ ਫੁੱਲ, ਤੁਸੀਂ ਦੇਖ ਸਕਦੇ ਹੋ ਪੂਰਾ ਵਧੀਆ ਮਾਹੌਲ ਆ। ਗਰਜ ਰਿਹਾ ਬੱਦਲ ਪਰ ਜਿਹੜਾ ਪੈ ਨਹੀਂ ਰਿਹਾ। ਹਾਂਜੀ ਬਾਈ, ਦੱਸੋ ਬਾਈ ਕੀ ਹਾਲ ਹੈ? ਵਧੀਆ ਕੰਮ ਕਰਕੇ ਕਿਵੇਂ ਲੱਗਦਾ?
ਵਧੀਆ ਜੀ ਵਧੀਆ।
ਇਹ ਮੁੰਡਾ ਲੁਧਿਆਣੇ ਤੋਂ। ਹਾਂਜੀ ਵਿਕਰਮ ਜੀ, ਕਿਵੇਂ ਕਰਿਆ?
ਵਧੀਆ ਵੀ ਵਧੀਆ।
ਚਲਾਈਏ ਕਹੀ? ਵਧੀਆ ਠੀਕ ਹੈ। ਖਨੌਰੀ ਦਾ ਮੁੰਡਾ,
ਕੀ ਹਾਲ ਹੈ ਬਾਈ ਸਾਰੇ?
ਪਿੰਡ ਖਨੌਰੀ ਮੁੰਡੇ ਦਾ। ਆਹ ਦੇਖ, ਇਹ ਹੈ ਆਪਣਾ ਮੁੰਡਾ ਜੰਡੂ, ਆਹ ਮੁੰਡਾ
ਭਾਈ ਆ ਤੇਰਾ
ਭਰਾ ਮੇਰਾ। ਕਿਵੇਂ ਲੱਗਾ ਬਾਈ ਕਹੀ ਚਲਾ ਕੰਮ ਕਰ ਕਰਿਆ ਲੋਟ? ਹੋਰ ਆਹ ਮੁੰਡਾ ਗੁਰਪ੍ਰੀਤ ਸਿੰਘ ਪਾਤੜਾਂ ਤੋਂ, ਇਹ ਮੁੰਡਾ ਅੰਮ੍ਰਿਤਪਾਲ ਸਿੰਘ ਬਹੁਤ ਵਧੀਆ ਵਰਕ ਕਰਦਾ, ਇਹ ਰੇਸ ਪੂਰੀ ਵਧੀਆ ਬਣੀ ਹੋਈ ਬੰਦੇ ਦੀ।
ਹੋਰ ਇਹ ਤਾਂ ਪੰਜਵਾਂ ਗੇਅਰ ਪਾਉਂਦਾ।
ਆਹ ਬੰਦਾ ਜਸਨ ਆ ਬਾਈ, ਭੁੱਚੋ ਮੰਡੀ ਤੋਂ ਆਇਆ ਹੋਇਆ। ਸ਼ਕਲ ਦਿਖਾਓ ਜੀ, ਕਿਵੇਂ ਲੱਗ ਰਿਹਾ? ਕਿਵੇਂ?
ਨਾਭੇ ਦਾ ਮੈਂ।
ਨਾ ਨਾ, ਕਿਵੇਂ ਲੱਗਿਆ ਵਰਕ ਕਰਕੇ?
ਵਧੀਆ ਵਧੀਆ ਵੀਰੇ।
ਦੱਸੋ ਇੱਧਰ ਦਰਸ਼ਕਾਂ ਨੂੰ ਦੱਸੋ, ਦਰਸ਼ਕਾਂ ਨੂੰ ਦੱਸੋ ਇੱਧਰ।
ਵਧੀਆ। ਸਾਡੀ ਵੀਡੀਓ ਭੁੱਚੋ ਮੰਡੀ ਤੋਂ ਦੇਖ ਰਿਹਾ, ਪਲੀਜ਼ ਇਹਨੂੰ ਲੈ ਕੇ ਜਾਓ। ਦੱਸ ਦੇ ਮਾਹੌਲ ਕਿਵੇਂ ਦਾ ਸੀ ਉੱਥੋਂ?
ਮਾਹੌਲ ਬਹੁਤ, ਦੱਸੋ ਜੀ ਕਿਵੇਂ ਸੀ ਮਾਹੌਲ?
ਸਾਊਥ ਕੋਰੀਆ ਵਾਲੇ ਬੈਠੇ ਨੇ ਬਾਈ, ਲੱਤੇ ਲੰਬੀਆਂ ਲੱਤਾਂ ਨੇ। ਕੋਈ ਵੀਰ ਭਾਈ ਦਾ ਇਹ ਗਵਾਚ ਗਿਆ ਇਹ ਬੇਟਾ, ਕਿਸੇ ਦਾ ਕੋਈ ਹੋਵੇ ਲੈ ਜਾਓ ਇਹਨੂੰ ਆ ਕੇ।
ਬੇਟਾ। ਅੱਛਾ ਜੀ।
ਕਿਹੜੇ ਦੋ ਪਈਆਂ ਬਾਹਰੋਂ ਦੇਸ਼ ਚੋਂ ਆਇਆ ਮੁੰਡਾ।
ਸਹੀ ਗੱਲ ਆ, ਕਹੀਆਂ ਦੋ ਹੋਈਆਂ ਇਹਨਾਂ ਦੀ। ਚੱਲ ਚੱਕੋ ਕੰਮ, ਚਲਾਓ ਕਹੀਆਂ। ਕਰੋ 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 ਬੇਟਾ।
ਮੈਂ ਨਹੀਂ ਲੱਗ ਰਿਹਾ ਜਿਵੇਂ ਆਮਲੀ ਨਹੀਂ ਹੁੰਦਾ ਹੈਗਾ, ਮਾਲ ਉੱਚਾ ਹੁੰਦਾ ਉਹ ਵੀ ਬਹਿ ਜਾਂਦਾ।
ਦਮ ਲੈ ਲੈ ਕੇ, ਦਮ ਲੈ ਲੈ ਕੇ, ਚਲੋ ਚਲੋ ਚਲੋ। ਇਹ ਮੁੰਡੇ ਆ ਖਨੌਰੀ ਆ, BSF ਦਾ ਇਹਦਾ ਟ੍ਰਾਇਲ ਆ ਜਿਹੜਾ, ਵੱਧ ਤੋਂ ਵੱਧ ਦਵਾ ਦਿਓ ਮੁੰਡੇ ਨੂੰ, ਜਿਹੜਾ ਇਹਦਾ ਟ੍ਰਾਇਲ ਆ ਕਲੀਅਰ ਹੋ ਜਾਵੇ।
ਮੈਨੂੰ ਵੀ ਦਵਾ ਦਵਾ।
ਅੰਮ੍ਰਿਤਪਾਲ ਸਿੰਘ ਮੁੰਡਾ, ਇਹਦਾ ਵੀ BSF ਦਾ ਟ੍ਰਾਇਲ ਆ। ਕਿੰਨੀ ਤਰੀਕ ਨੂੰ ਆ ਬਾਈ?
6 ਦਾ।
6 ਤਰੀਕ ਦਾ। ਇਹਦਾ ਵੀ ਮੁੰਡਾ ਬਹੁਤ ਮਿਹਨਤ ਕਰਦਾ, ਇਹਦਾ ਵੀ ਟ੍ਰਾਇਲ ਆ ਜਿਹੜਾ ਕਲੀਅਰ ਹੋ ਜੇ। ਸ਼ਾਬਾਸ਼।
ਦੁਆਵਾਂ ਵਾਲੀ ਗੱਲ।
ਹਾਂ ਹਾਂ, ਦਵਾਵਾਂ ਸਭ ਦੀਆਂ ਦਵਾਵਾਂ ਤੇਰੇ ਨਾਲ ਨੇ, ਡਰਦਾ ਕਿਉਂ ਆ? ਕੀ ਹੋ ਗਿਆ? ਮੀਂਹ ਆ ਰਿਹਾ, ਆਉਂਦਾ ਹੈ ਨਹੀਂ, ਬੋਲੀ ਜਾਂਦਾ ਬੱਦਲ, ਕੀ ਗੱਲ? ਉਧਰ ਮੁੰਡੇ ਵਰਕ ਕਰ ਰਹੇ ਨੇ। ਅੱਜ ਸਾਨੂੰ ਮਾਫੀ ਸੀਗੀ ਵਰਕ ਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਪਿੱਛੇ। ਤੇ ਅਸੀਂ ਸਵੇਰੇ ਰੋਡ ਰਨਿੰਗ ਆ ਜਿਹੜੀ ਕਰਨ ਤੋਂ ਬਾਅਦ ਸ਼ਾਮ ਨੂੰ ਜਿਹੜੀ ਸਾਨੂੰ ਰੈਸਟ ਸੀਗੀ, 10 ਕਿਲੋਮੀਟਰ ਕੰਪਲੀਟ ਕੀਤੀ ਹੈ ਗਰਾਊਂਡ। ਤੁਸੀਂ ਦੇਖ ਸਕਦੇ ਹੋ 1600 ਮੀਟਰ ਦਾ। ਹੁਣ ਗਰਾਊਂਡ ਦੀ ਹੈ ਜਿਹੜੀ ਸਫਾਈ ਚੱਲ ਰਹੀ ਆ ਪੂਰੀ ਜੋਰਾਂ ਸ਼ੋਰਾਂ ਤੇ। ਮੁੰਡੇ ਜੁਟੇ ਹੋਏ ਨੇ, ਕਹਿੰਦੇ ਜਟੇ ਹੋਏ ਨੇ, ਪੂਰਾ ਕੰਮ ਚੱਲ ਰਿਹਾ।
ਤਸੱਲੀ ਨਾਲ।
ਤੜਕੇ ਨੂੰ ਕਹਿੰਦੇ ਉੱਠਦੇ ਨੇ, ਫਿਰ 5 ਵਜੇ ਗਰਾਊਂਡ 'ਚ ਆਉਣਾ। ਸਵੇਰੇ ਦਾ ਵੀ ਸਮਾਂ ਜਿਹੜਾ 5 ਵਜੇ ਦਾ, ਸੋਮਵਾਰ ਤੋਂ ਸਮਾਂ ਜਿਹੜਾ ਹੈ ਉਹ ਚੇਂਜ ਹੋ ਜਾਏਗਾ। ਤੇ
ਰਾਤ ਦਾ ਮਾਹੌਲ ਦਿਖਾਵਾਂਗੇ, ਰਾਤ ਦਾ ਵਲੌਗ।
ਮਾੜਾ ਮੋਟਾ ਉੱਚੀ ਬੋਲ ਪਾ।
ਸਵੇਰ ਦਾ ਜਿਹੜਾ ਇਹ ਨੇ ਆਪੇ ਕੈਚਅਪ ਕਰ ਲੈਣੀ ਬਾਈ, ਟੈਨਸ਼ਨ ਨਾ, ਆਈਫੋਨ ਹੁੰਦੇ ਨੇ।
ਸਵੇਰ ਦਾ ਸਮਾਂ ਜਿਹੜਾ ਸ਼ਾਮ ਦਾ ਸਮਾਂ ਹੈ, ਤੁਸੀਂ ਦੇਖ ਸਕਦੇ ਹੋ ਹਨੇਰਾ ਹੈ ਜਿਹੜਾ ਹੋ ਚੁੱਕਿਆ ਹੋ। ਹਾਂਜੀ।
ਇਹ ਭੁੱਚੋ ਮੰਡੀ ਵਾਲਾ, ਇਹਦੇ ਦੇਖੋ ਸ਼ਕਲ ਦੇਖੋ।
ਇਹ ਭੁੱਚੋ ਮੰਡੀ ਵਾਲਾ ਕਹਿੰਦੇ ਉੱਥੋਂ ਆਇਆ।
ਇਹ ਭੱਜ ਕੇ ਆਇਆ, ਇਹਨੂੰ ਇਹ ਪੁੱਛੋ ਵੀ ਉੱਥੋਂ ਕੀ ਸੀ।
ਭੁੱਚੋ ਮੰਡੀ ਤੋਂ ਕਿਉਂ ਭੱਜ ਕੇ ਆਇਆ ਬਾਈ?
ਦੇਖ ਰਿਹਾ।
ਓਏ ਮੇਰਾ ਨਾਭਾ ਪਿੰਡ ਆ।
ਭੁੱਚੋ ਮੰਡੀ ਤੋਂ ਕਿਉਂ ਆਇਆ ਭੱਜ ਕੇ, ਦੱਸ ਰੀਜ਼ਨ।
ਫਿਰ ਨਾਭੇ ਦਾ ਹੀ ਆ।
ਪਾਗਲ ਖਾਨੇ ਚ ਭੱਜਣਾ ਤੂੰ।
ਟਾਇਰਾਂ ਦੇ ਓਹਲੇ ਕੀ ਕਰਨ ਜਾਂਦਾ ਹੁੰਦਾ?
ਸਰ ਤਾਂ ਕੀ ਕਹਿੰਦੇ ਨੇ? ਚਲੋ ਚਲੋ ਕਰੋ ਯਾਰ। ਕਹੀ ਚੱਕੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੱਥ ਲਾਓ ਤੁਸੀਂ। ਚੱਕੋ। ਸਰ ਬੋਲਣਗੇ।
ਉਹ ਬਈ ਮੀਂਹ ਆ ਗਿਆ, ਉਹ ਫੇਰ ਹਰਾ ਹੋ ਜੀ।
ਫਿਰ ਜਾ ਕੇ ਕਰੋ ਤਾਂ ਪਾਓ ਜਿਹੜਾ ਰਹਿ ਗਿਆ।
ਪਾਈ ਮਾੜੇ ਫਿਰ ਆਪਾਂ ਪਈਆਂ ਇਧਰ ਆਹ
ਜਿਹੜਾ ਰਹਿ ਗਿਆ ਉਹ ਤਾਂ ਪਾਓ ਜਾ ਕੇ।
ਉਹਦਾ ਬਲੌਗ ਬਣਾਉਣ ਲੱਗ ਗਿਆ ਸੀ।
ਨਾ ਜੀ ਨਾ।
ਕਾਪੀਰਾਈਟ ਆਇਆ। ਸਰ ਸਮਾਈ ਪਲੀਜ਼।
ਓਏ ਆ ਨਿਬੇੜੋ ਪੁੱਤ, ਫਿਰ ਆਪਾਂ ਉਹ ਕਰਕੇ ਲੱਭ ਕੇ ਲਈਏ ਡੰਡੇ ਵਾਲੇ ਭਾਈ।
ਤੁਸੀਂ ਦੇਖ ਸਕਦੇ ਹੋ ਗਰਾਊਂਡ 'ਚ ਪਾਣੀ ਪਾਣੀ ਜਿਹੜਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਅਸੀਂ ਜਿਹੜੀ ਹਵਾ ਲੈਣ ਗਰਾਊਂਡ 'ਚ ਆਏ ਆ, ਕਮਰੇ 'ਚ ਮੱਛਰ ਲੜਦਾ ਸੀ ਬਾਈ। ਕਮਰੇ ਦੇ ਵਿੱਚ ਜਿਹੜਾ ਸੀਗਾ ਮੱਛਰ ਲੜਦਾ ਸੀ, ਉਹਦੇ ਕਰਕੇ ਅਸੀਂ ਗਰਾਊਂਡ 'ਚ ਆਏ ਆ। ਬਹੁਤ ਵਧੀਆ ਉਰੇ ਹਵਾ ਚੱਲਦੀ ਹੈ, ਹਵਾ ਚੱਲਦੀ ਹੈ। ਦੇਖੋ ਕਿਆ ਵਿਊ ਆ ਜੀ, ਦੇਖੋ ਮਗਰ ਦੇਖੋ, ਕਿਆ ਬਾਤ ਹੈ।
ਦੇਖੋ ਲੋਕਾਂ ਦੇ ਨਜ਼ਾਰੇ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਦੇਖ ਸਕਦੇ ਹੋ ਠੰਡਾ ਮੌਸਮ, ਲਾਈਟਾਂ ਭੱਜ ਗਈਆਂ, ਘਰੋਂ ਬਾਹਰ ਆ ਗਏ, ਲਾਈਟਾਂ ਭੱਜ ਗਈਆਂ।
ਡੀਸੀ ਰਾਤ।